ਸ਼੍ਰੀ ਅਕਾਲ ਸਾਰੇ ਵਿਊਅਰਸ ਨੂੰ। ਅੱਜ ਅਸੀਂ ਫੇਰ ਤੁਹਾਡੀ ਹੈਵੀ ਡਿਮਾਂਡ ਤੇ ਲੈ ਕੇ ਆਏ ਸੂਟ, ਬਹੁਤ ਹੀ ਪਿਆਰੇ ਗਰਮੀਆਂ ਦੇ ਪਾਉਣ ਵਾਲੇ ਸੂਟ ਹੋਣਗੇ ਘਰ ਵੀਅਰ ਕਰਨ ਵਾਸਤੇ। ਕਸਟਮਰ ਦੀ ਡਿਮਾਂਡ ਸੀਗੀ ਕਿ ਸਸਤੀ ਰੇਂਜ ਦੇ ਸੂਟ ਲੈ ਕੇ, ਇਸ ਕਰਕੇ ਤੁਹਾਡੇ ਲਈ ਪਹਿਲੇ ਆਰਟੀਕਲ ਲੈ ਕੇ ਆਏ, ਦੇਖ ਸਕਦੇ ਹੋ ਤੁਸੀਂ, ਦਿਖਾ ਦਿਓ। ਇੱਕ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ ਦੇ ਸੂਟ ਹੋਏਗਾ, ਆਲ ਓਵਰ ਸੂਟ, ਤਿੰਨ ਮੀਟਰ ਦੀ ਕੱਟ ਹੋਏਗੀ। ਸੂਟ ਤੁਹਾਨੂੰ ਪੂਰਾ ਓਪਨ ਕਰਕੇ ਦਿਖਾ ਰਹੇ, ਨਾਲ ਦੀ ਨਾਲ ਇਹਦੇ ਕਲਰ ਵੀ ਦਿਖਾ ਰਹੇ। ਸਕਰੀਨ ਤੇ ਤੁਹਾਨੂੰ ਨੰਬਰ ਸ਼ੋ ਹੋਏਗਾ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ WhatsApp ਤੇ ਸਕਰੀਨਸ਼ਾਟ ਸੈਂਡ ਕਰਕੇ। ਇਹ ਦੇਖੋ, ਇਹਦੇ ਵਿੱਚ ਇਹ ਕਲਰ ਆਉਣਗੇ। ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ, ਸਟਾਰਟਿੰਗ ਰੇਂਜ ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਬਹੁਤ ਹੀ ਪਿਆਰੇ ਆਰਟੀਕਲ ਹੈਗੇ, ਪ੍ਰਿੰਟ ਵੀ ਬਹੁਤ ਵਧੀਆ, ਗਰਮੀਆਂ ਦੇ ਪਾਉਣ ਨੂੰ ਫੈਬਰਿਕ ਵੀ ਬਹੁਤ ਵਧੀਆ, ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ। ਹੁਣ ਇਹ ਆਰਟੀਕਲ ਆਏਗਾ ਬਰੋਸ਼ੀਏ ਦੇ ਉੱਤੇ, ਸਿਰਫ ਤੇ ਸਿਰਫ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਹੈ। ਕਲਰ ਤੁਹਾਨੂੰ ਨਾਲ ਦੀ ਨਾਲ ਹੀ ਖੁੱਲੇ ਪੀਸ ਦਿਖਾਵਾਂਗੇ ਅਸੀਂ। ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਆਣਗੇ। ਇਹ ਦੇਖੀ ਚਲੋ ਨਾਲ ਦੀ ਨਾਲ। ਜੇ ਕੋਈ ਤੁਹਾਨੂੰ ਪਸੰਦ ਆ ਰਿਹਾ ਆਰਟੀਕਲ, WhatsApp ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਦੋ ਸੂਟਾਂ ਦੇ ਉੱਤੇ ਸ਼ਿਪਿੰਗ ਚਾਰਜੇਸ ਵੀ ਫ੍ਰੀ ਹੋਣਗੇ। ਤੇ ਇੱਕ ਗੱਲ ਹੋਰ ਤੁਹਾਨੂੰ ਕਹਿਣੀ, ਪਲੀਜ਼ ਜਿਹੜੇ ਵੀ ਚੈਨਲ ਦੇ ਨਵੇਂ ਵੀਵਰਸ ਆਏ ਨੇ, ਉਹਨਾਂ ਨੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਸੀਂ ਇਸ ਵੀਡੀਓ ਤੇ ਆਪਾਂ ਟਾਰਗੇਟ ਟਾਰਗੇਟ ਰੱਖਿਆ ਵਾ ਕਿ ਆਪਾਂ ਇੱਕ ਕੇ ਜ਼ਰੂਰ ਸਬਸਕ੍ਰਾਈਬਰ ਕਰਨੇ ਨੇ। ਤੇ ਇਹ ਦੇਖ ਸਕਦੇ ਤੁਸੀਂ ਕਲਰ ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਦੇ ਵਿੱਚ। ਬਰੋਸ਼ੀ ਦਾ ਸੂਟ, ਪੰਜ ਮੀਟਰ ਕੱਟ ਪੂਰੀ ਹੋਏਗੀ, ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਛੋਟੀ ਬੂਟੀ ਦੇ ਉੱਤੇ ਗ੍ਰੀਨ ਕਲਰ, ਇਹਦੇ ਵਿੱਚ ਇੱਕ ਹੈ ਬਲੂ ਕਲਰ ਆਏਗਾ, ਸਿਰਫ ਤੇ ਸਿਰਫ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ। ਇੱਕ ਹੈ ਜੈਪੁਰੀ ਡਿਜ਼ਾਈਨ ਆ ਜਾਏਗਾ, ਇਹ ਵੀ ਬਹੁਤ ਹੀ ਪਿਆਰਾ ਆਰਟੀਕਲ ਹੈਗਾ ਵਾ। ਇਹਦੇ ਵਿੱਚ ਕਲਰ ਦੋ ਮਿਲ ਜਾਣਗੇ ਤੁਹਾਨੂੰ, ਇੱਕ ਰੈੱਡ ਤੇ ਇੱਕ ਹੈ ਯੈਲੋ, ਬਹੁਤ ਹੀ ਪਿਆਰਾ। ਇੱਕ ਹੈ ਫਲਾਵਰ ਵਾਲਾ ਮਿਲ ਜਾਏਗਾ ਤੁਹਾਨੂੰ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ ਹੈ ਵੀ। ਇਹ ਵੀ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਬਰੋਸ਼ੀਏ ਦੇ ਸੂਟ। ਇਹ ਲਾਸਟ ਇੱਕ ਹੈ ਬਰੋਸ਼ੀਏ ਦਾ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਪਰਪਲ ਕਲਰ। ਇਹ ਕੈਮਰਿਕ ਦੇ ਉੱਤੇ ਡਿਜ਼ਾਈਨ ਹੈ ਜੀ। ਸੂਟ ਪੰਜ ਸੌ ਰੁਪਏ ਦਾ ਮਾਰਕੀਟ ਤੁਹਾਨੂੰ ਮਿਲੇਗਾ ਇਸੇ ਡਿਜ਼ਾਈਨਿੰਗ 'ਚ, ਬਟ ਕੱਪੜਾ ਹੋਰ ਹੋਏਗਾ। ਇਹ ਤੁਹਾਨੂੰ ਦੋ ਸੌ ਪਚਾਨਵੇਂ ਰੁਪਏ ਦੇ ਬਰੋਸ਼ੀਏ ਦਾ ਸੂਟ। ਕਲਰ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਹੈ ਇਹਦੇ ਵਿੱਚ ਵੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਕਰੋ ਆਪਣਾ, ਨਾਲ ਹੀ ਆਰਡਰ ਬੁੱਕ ਕਰਵਾਓ। ਹੁਣ ਤੁਹਾਨੂੰ ਇੱਕ ਹੋਰ ਨਵੀਂ ਆਈਟਮ ਆਈ ਆ, ਉਹ ਦਿਖਾ ਦਿੰਦੇ ਆ। ਬਹੁਤ ਹੀ ਪਿਆਰਾ ਆਰਟੀਕਲ ਹੈਗਾ ਵੀ ਡਿਜੀਟਲ ਪ੍ਰਿੰਟ ਦੇ ਉੱਤੇ, ਸਿਰਫ ਤੇ ਸਿਰਫ ਪੰਜ ਸੌ ਤੇ ਪੈਂਤੀ ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਮਿਲ ਰਿਹਾ ਤੁਹਾਨੂੰ। ਸਲਵਾਰ ਤੇ ਕਢਾਈ ਵੀ ਆਏਗੀ, ਬਹੁਤ ਹੀ ਪਿਆਰੀ ਕਢਾਈ ਕੱਢੀ ਹੋਏਗੀ। ਨਾਲ ਇਹਦੇ ਆਏਗਾ ਟੂ ਸਾਈਡ ਪੱਟੀ ਦੁਪੱਟਾ, ਪੰਜ ਸੌ ਪੈਂਤੀ ਰੁਪਏ ਦੀ ਰੇਂਜ। ਮਾਰਕੀਟ ਦੇ ਵਿੱਚ ਤੁਸੀਂ ਕਿਸੇ ਵੀ ਆਨਲਾਈਨ ਵੀਡੀਓ 'ਚ ਦੇਖ ਸਕਦੇ ਹੋ, ਸਭ ਵੇਚ ਰਹੇ ਪੰਦਰਾਂ ਸੌ ਰੁਪਏ ਦੇ ਦੋ, ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ ਪੰਜ ਸੌ ਪੈਂਤੀ ਰੁਪਏ ਦੀ ਰੇਂਜ ਦੇ ਵਿੱਚ। ਹੋਲਸੇਲ ਪ੍ਰਾਈਸ ਤੇ ਲਗਾ ਰਹੇ ਤੁਹਾਨੂੰ ਸੂਟ। ਇਹ ਗ੍ਰੀਨ ਕਲਰ ਆਏਗਾ, ਬਲੂ ਕਲਰ ਆਏਗਾ, ਇੱਕ ਇਹਦੇ ਵਿੱਚ ਬਲੈਕ ਕਲਰ ਆਏਗਾ। ਕਢਾਈ ਬਹੁਤ ਹੀ ਪਿਆਰੀ ਹੈ, ਦੇਖ ਸਕਦੇ ਹੋ ਤੁਸੀਂ, ਕੱਪੜਾ ਵੀ ਬਹੁਤ ਹੀ ਪਿਆਰਾ ਵਾ। ਇਹ 'ਚ ਇੱਕ ਡਿਜ਼ਾਈਨ ਹੋਰ ਮਿਲ ਜਾਏਗਾ, ਪੰਜ ਸੌ ਪੈਂਤੀ ਰੁਪਏ ਦੀ ਰੇਂਜ ਦੇ ਵਿੱਚ ਹੈ। ਦੋ ਸੂਟਾਂ ਦੇ ਉੱਤੇ ਸ਼ਿਪਿੰਗ ਚਾਰਜ ਵੀ ਫ੍ਰੀ ਹੋਣਗੇ ਤੁਹਾਨੂੰ। ਮਿਨੀਮਮ ਆਰਡਰ ਦੋ ਪੀਸਾਂ ਦਾ ਹੋਏਗਾ ਤੇ ਫੇਰ ਹੀ ਸ਼ਿਪਿੰਗ ਚਾਰਜੇਸ ਫ੍ਰੀ ਹੋਣਗੇ। ਆਰਟੀਕਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ ਵੀ, ਤੇ ਸਿਰਫ ਤੇ ਸਿਰਫ ਹੈਗਾ ਵਾ ਪੰਜ ਸੌ ਪੈਂਤੀ ਰੁਪਏ ਦੀ ਰੇਂਜ ਦੇ ਵਿੱਚ। ਜਾਣ ਤੋਂ ਪਹਿਲਾਂ ਵੀਡੀਓ ਤੋਂ ਲਾਸਟ ਤੱਕ ਜ਼ਰੂਰ ਦੇਖਣਾ ਤੇ ਦੂਸਰੀ ਗੱਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਕਿ ਸਾਡੀਆਂ ਹੋਰ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹ ਦੇਖ ਸਕਦੇ, ਇਹ ਵੀ ਆਰਟੀਕਲ ਬਹੁਤ ਹੀ ਪਿਆਰਾ ਵਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਪੰਜ ਸੌ ਪੈਂਤੀ ਰੁਪਏ ਦੀ ਰੇਂਜ ਦੇ ਵਿੱਚ। ਕਢਾਈ ਦਿਖਾ ਦਿਓ ਉਹਨਾਂ ਨੂੰ ਨੇੜੇ ਕਰਕੇ।
ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਜੇ ਕੋਈ ਕਮੀ ਹੋਈ ਤਾਂ ਉਹ ਵੀ ਜ਼ਰੂਰ ਦੱਸਿਓ। ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਕਰਕੇ ਆਪਣਾ ਆਰਡਰ ਬੁੱਕ ਕਰਵਾ ਲਿਓ। Thank you.